ਮਾਲਵਿੰਦਰ ਸਿੰਘ ਮਾਲੀ ਹੁਣਾਂ ਨੇ ਐਡਾ ਕਿਹੜਾ ਜ਼ੁਲਮ ਕਰਤਾ ਜਿਹੜੀ ਇੰਨੀ ਤੇਜ਼ੀ ਦਿਖਾਈ ਕਿ ਪੰਜਾਬ ਪੁਲਿਸ ਰਾਤ ਨੂੰ ਉਹਨਾਂ ਦੇ ਘਰ ਜਾਂਦੀ ਆ ਛਾਪਾ ਮਾਰਨ? ਸਾਡੇ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਵਿੱਚ ਲਿਖਿਆ ਕਿ ਹਰ ਇੱਕ ਬੰਦਾ ਬੋਲ ਸਕਦਾ, ਲਿਖ ਸਕਦਾ, ਆਪਣੀ ਗੱਲ ਕਹਿਣੀ ਆ ਉਹ ਕਹਿ ਸਕਦਾ, ਹਰ ਇੱਕ ਨੂੰ ਰਾਈਟ ਆ। ਸਰਕਾਰ ਨੇ ਇਹਨਾਂ ਗੱਲਾਂ ਨੂੰ ਅੱਗੇ ਵਧਾਉਣਾ ਹੁੰਦਾ, ਪਰ ਸਰਕਾਰ ਲਗਾਤਾਰ ਇਹਨਾਂ ਗੱਲਾਂ ਨੂੰ ਖੂੰਜੇ ਲਾ ਰਹੀ ਆ ਕਿ ਤੁਸੀਂ ਬੋਲ ਨਹੀਂ ਸਕਦੇ, ਜੇ ਬੋਲੋਗੇ ਤਾਂ ਤੁਹਾਡੇ ਲਈ ਜੇਲ੍ਹਾਂ ਨੇ। ਜਦੋਂ ਆਪਦੇ ਤੇ ਗੱਲ ਆਉਂਦੀ ਆ ਉਦੋਂ ਤਾਂ ਬਹੁਤ ਚੀਕਾਂ ਪੈ ਜਾਂਦੀਆਂ। ਅਰਵਿੰਦ ਕੇਜਰੀਵਾਲ ਨੂੰ ਚੱਕਿਆ ਤਾਂ ਬਹੁਤ ਚੀਕਾਂ ਮਾਰੀਆਂ, ਜਦੋਂ ਮਨੀਸ਼ ਸਿਸੋਦੀਆ ਨੂੰ ਚੱਕਿਆ ਤਾਂ ਬਹੁਤ ਚੀਕਾਂ ਮਾਰੀਆਂ ਕਿ ਸਾਡੇ ਨਾਲ ਧੱਕਾ ਹੋ ਗਿਆ, ਸੈਂਟਰ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਆ, ਸੈਂਟਰ ਸਰਕਾਰ ਲੋਕਾਂ ਦੇ ਮੁੱਦਿਆਂ ਨੂੰ ਦੱਬ ਰਹੀ ਆ, ਸੈਂਟਰ ਸਰਕਾਰ ਜ਼ਬਾਨਬੰਦੀ ਕਰ ਰਹੀ ਆ। ਇਹਨਾਂ ਨੇ ਜਿਹੜਾ ਧਰਨਾ ਵੀ ਦਿੱਤਾ, ਲੋਕ ਇਹਨਾਂ ਦੇ ਪਿੱਛੇ ਨਹੀਂ ਗਏ, ਕਿਉਂਕਿ ਸਾਰਾ ਕੰਮ ਉਸੇ ਡਿਜ਼ਾਈਨ 'ਚ ਹੀ ਆਮ ਆਦਮੀ ਪਾਰਟੀ ਵੀ ਕਰ ਰਹੀ ਆ। ਸਰਕਾਰ ਦੀਆਂ ਖਾਮੀਆਂ ਨੂੰ ਲੋਕਾਂ ਅੱਗੇ ਜ਼ਰੂਰ ਲੈ ਕੇ ਆਉਣਾ ਚਾਹੀਦਾ, ਕਿਉਂਕਿ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਦਾ ਫੇਰ ਹੀ ਮਤਲਬ ਬਣਦਾ ਜੇਕਰ ਲੋਕ ਉੱਤੇ ਉਂਗਲੀ ਰੱਖ ਸਕਣ। ਮਾਲਵਿੰਦਰ ਮਾਲੀ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ। ਆਪਾਂ ਦੇਖਦੇ ਹਾਂ ਕਿ ਮਾਲਵਿੰਦਰ ਸਿੰਘ ਮਾਲੀ ਇਕੱਲੀ ਪੰਜਾਬ ਸਰਕਾਰ ਦੇ ਖਿਲਾਫ ਹੀ ਨਹੀਂ ਬੋਲਦਾ। ਜਦੋਂ ਕਿਸਾਨ ਅੰਦੋਲਨ ਚੱਲਿਆ ਤਾਂ ਜਿਹੜੇ ਵੀ ਗਲਤ ਅਨਸਰ ਕਿਸਾਨ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਸੀ, ਉਹਨਾਂ ਤੇ ਵੀ ਉਂਗਲੀ ਰੱਖੀ ਉਹਨਾਂ ਨੇ। ਪਿਛਲੇ ਕਿੰਨੇ ਹੀ ਸਮੇਂ ਤੋਂ ਆਪਾਂ ਦੇਖਦੇ ਹਾਂ ਕਿੰਨੀਆਂ ਹੀ ਰਿਪੋਰਟਾਂ ਲੋਕਾਂ ਨੇ ਦਰਜ ਕਰਵਾਈਆਂ ਨੇ, ਬੇਅਦਬੀਆਂ ਹੋਈਆਂ ਨੇ, ਸ਼ਰੇ ਬਾਜ਼ਾਰ ਸ਼ਰੇਆਮ ਗੋਲੀਆਂ ਮਾਰ-ਮਾਰ ਕੇ ਕੋਈ ਕਿਸੇ ਨੂੰ ਮਾਰ ਦਿੰਦਾ, ਚੋਰੀਆਂ ਹੁੰਦੀਆਂ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ, ਲੋਕ ਆਪਣੀਆਂ ਮੰਗਾਂ ਮਨਾਉਣ ਦੇ ਲਈ ਧਰਨਿਆਂ ਤੇ ਬੈਠੇ ਨੇ। ਪਰ ਜਿਹੜੇ ਚੈਨਲ ਇਹਨਾਂ ਨੇ ਖਰੀਦ ਲਿਆ ਉਹ ਲਗਾਤਾਰ ਸਰਕਾਰ ਦੀ ਬੋਲੀ ਬੋਲ ਰਹੇ ਆ, ਤੇ ਉਹ ਚੈਨਲ ਆ ਜਿਹੜੇ ਲਗਾਤਾਰ ਸਰਕਾਰ ਤੋਂ ਮੋਟਾ ਪੈਸਾ ਲੈ ਕੇ ਸਰਕਾਰ ਦੇ ਪੱਖ 'ਚ ਖਬਰਾਂ ਲਾ ਰਹੇ ਨੇ। ਪਰ ਜਿਹੜੇ ਇਹਨਾਂ ਦੇ ਪੱਖ ਦੀ ਖਬਰ ਨਹੀਂ ਲਾ ਰਹੇ ਉਹਨਾਂ ਨੂੰ ਫਿਰ ਚੁੱਪ ਕਰਾਇਆ ਜਾਂਦਾ ਧੱਕੇ ਨਾਲ। ਲੋਕਾਂ ਦੀ ਇਹ ਚੁੱਪ ਵੀ ਆ ਜਿਹੜੀ ਇਹ ਤੁਹਾਡੇ ਨਾਲ ਅਸਹਿਮਤੀ ਪ੍ਰਗਟਾ ਰਹੀ ਆ। ਮਾਲਵਿੰਦਰ ਸਿੰਘ ਮਾਲੀ ਹੁਣਾਂ ਦੀ ਪੋਸਟ ਦੇ ਵਿੱਚ ਕਿਤੇ ਵੀ ਇਹੋ ਜਿਹਾ ਕੁਝ ਨਹੀਂ ਦਿਖਦਾ ਜਾਂ ਐਡਾ ਕੋਈ ਉਹਨਾਂ ਨੇ ਜੁਰਮ ਨਹੀਂ ਕੀਤਾ ਕਿ ਅੱਧੀ ਰਾਤ ਨੂੰ ਜਾ ਕੇ ਉਹਨਾਂ ਨੂੰ ਜਲੀਲ ਕਰਨਾ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਉੱਠ ਰਹੇ ਨੇ ਜਿਨ੍ਹਾਂ ਤੇ ਬੋਲਣਾ ਹਰ ਇੱਕ ਦਾ ਫਰਜ਼ ਆ, ਪਰ ਅੱਜ ਬੋਲਣ ਦੀ ਆਜ਼ਾਦੀ ਤੇ ਹੀ ਪਾਬੰਦੀ ਲੱਗ ਰਹੀ ਆ। ਆਪਾਂ ਦੇਖਦੇ ਹਾਂ ਕਿ ਮਾਲਵਿੰਦਰ ਸਿੰਘ ਮਾਲੀ ਹੁਣਾਂ ਨੂੰ ਜਿਵੇਂ ਪੁਲਿਸ ਨੇ ਚੱਕਿਆ, ਜਿਵੇਂ ਉਹਨਾਂ ਦੇ ਘਰ ਜਾ ਕੇ ਰੇਡ ਮਾਰੀ ਆ, ਤਾਂ ਸ਼ਰੇਆਮ ਇਹ ਬੋਲਣ ਦੀ ਪਾਬੰਦੀ ਆ ਕਿ ਤੁਸੀਂ ਕੁਝ ਬੋਲ ਨਹੀਂ ਸਕਦੇ। ਪਰ ਸਾਡੇ ਸੰਵਿਧਾਨ ਦੇ ਆਰਟੀਕਲ ਉੱਨੀ ਇੱਕ ਵਿੱਚ ਲਿਖਿਆ ਕਿ ਹਰ ਇੱਕ ਬੰਦਾ ਬੋਲ ਸਕਦਾ, ਲਿਖ ਸਕਦਾ, ਆਪਣੀ ਗੱਲ ਕਹਿਣੀ ਆ ਉਹ ਕਹਿ ਸਕਦਾ, ਹਰ ਇੱਕ ਨੂੰ ਰਾਈਟ ਆ। ਸਰਕਾਰ ਨੇ ਇਹਨਾਂ ਗੱਲਾਂ ਨੂੰ ਅੱਗੇ ਵਧਾਉਣਾ ਹੁੰਦਾ, ਪਰ ਸਰਕਾਰ ਲਗਾਤਾਰ ਇਹਨਾਂ ਗੱਲਾਂ ਨੂੰ ਖੂੰਜੇ ਲਾ ਰਹੀ ਆ ਕਿ ਤੁਸੀਂ ਬੋਲ ਨਹੀਂ ਸਕਦੇ, ਜੇ ਬੋਲੋਗੇ ਤਾਂ ਤੁਹਾਡੇ ਲਈ ਜੇਲ੍ਹਾਂ ਨੇ। ਪਹਿਲਾਂ ਤੁਹਾਨੂੰ ਲਾਲਚ ਦੇਣਗੇ, ਪੈਸਾ ਦੇਣਗੇ, ਜੇ ਪਰ ਬੋਲੋਗੇ ਤਾਂ ਫਿਰ ਆਖਰੀ ਜੇਲ੍ਹਾਂ ਨੇ। ਤੇ ਉਹੀ ਮਾਲਵਿੰਦਰ ਸਿੰਘ ਮਾਲੀ ਹੁਣਾਂ ਨਾਲ ਹੋਇਆ। ਆਪਾਂ ਦੇਖਦੇ ਹਾਂ ਕਿ ਇਹਦੇ ਵਿੱਚ ਸਾਫ਼ ਸਪਸ਼ਟ ਲੱਗਦਾ ਕਿ ਸਰਕਾਰ ਦੀ ਇਨਵੋਲਵਮੈਂਟ ਆ, ਸਰਕਾਰ ਨੇ ਤੇਜ਼ੀ ਦਿਖਾਈ ਆ ਕਿ ਮਾਲਵਿੰਦਰ ਸਿੰਘ ਮਾਲੀ ਹੋਣਾ ਦੇ ਘਰ ਰੇਡ ਮਾਰੀ ਜਾਵੇ। ਪਿਛਲੇ ਕਿੰਨੇ ਹੀ ਸਮੇਂ ਤੋਂ ਆਪਾਂ ਦੇਖਦੇ ਆ, ਕਿੰਨੀਆਂ ਹੀ ਰਿਪੋਰਟਾਂ ਲੋਕਾਂ ਨੇ ਦਰਜ ਕਰਵਾਈਆਂ ਨੇ, ਬੇਅਦਬੀਆਂ ਹੋਈਆਂ ਨੇ, ਸ਼ਰੇ ਬਾਜ਼ਾਰ ਸ਼ਰੇਆਮ ਗੋਲੀਆਂ ਮਾਰ-ਮਾਰ ਕੇ ਕੋਈ ਕਿਸੇ ਨੂੰ ਮਾਰ ਦਿੰਦਾ, ਚੋਰੀਆਂ ਹੁੰਦੀਆਂ ਨੇ, ਲੁੱਟਾਂ ਖੋਹਾਂ ਹੁੰਦੀਆਂ ਨੇ, ਲੋਕ ਆਪਣੀਆਂ ਮੰਗਾਂ ਮਨਾਉਣ ਦੇ ਲਈ ਧਰਨਿਆਂ ਤੇ ਬੈਠੇ ਨੇ, ਉਹਨਾਂ ਤੇ ਤਾਂ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਈ। ਪਰ ਮਾਲਵਿੰਦਰ ਸਿੰਘ ਮਾਲੀ ਹੁਣਾਂ ਨੇ ਐਡਾ ਕਿਹੜਾ ਜ਼ੁਲਮ ਕਰਤਾ ਜਿਹੜੀ ਇੰਨੀ ਤੇਜ਼ੀ ਦਿਖਾਈ ਕਿ ਪੰਜਾਬ ਪੁਲਿਸ ਰਾਤ ਨੂੰ ਉਹਨਾਂ ਦੇ ਘਰ ਜਾਂਦੀ ਆ ਛਾਪਾ ਮਾਰਨ, ਕਿਉਂਕਿ ਮਾਲਵਿੰਦਰ ਮਾਲੀ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਬੋਲ ਰਿਹਾ। ਆਪਾਂ ਦੇਖਦੇ ਹਾਂ ਕਿ ਮਾਲਵਿੰਦਰ ਸਿੰਘ ਮਾਲੀ ਇਕੱਲੀ ਪੰਜਾਬ ਸਰਕਾਰ ਦੇ ਖਿਲਾਫ ਹੀ ਨਹੀਂ ਬੋਲਦਾ। ਜਦੋਂ ਕਿਸਾਨ ਅੰਦੋਲਨ ਚੱਲਿਆ ਤਾਂ ਜਿਹੜੇ ਵੀ ਗਲਤ ਅਨਸਰ ਕਿਸਾਨ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਸੀ, ਉਹਨਾਂ ਤੇ ਵੀ ਉਂਗਲੀ ਰੱਖੀ ਉਹਨਾਂ ਨੇ। ਜਦੋਂ ਅੰਮ੍ਰਿਤਪਾਲ ਦੀ ਲਹਿਰ ਉੱਠਦੀ ਆ ਤਾਂ ਉਹਨਾਂ ਨੇ ਉਹਦੇ ਤੇ ਵੀ ਉਂਗਲੀ ਉਠਾਈ। ਜਦੋਂ ਅੰਮ੍ਰਿਤਪਾਲ ਤੇ ਐਨ ਐਸ ਏ ਲੱਗਿਆ ਤਾਂ ਉਹਨਾਂ ਨੇ ਵਿਰੋਧ ਵੀ ਕੀਤਾ। ਤਾਂ ਜਦੋਂ ਲਗਾਤਾਰ ਉਹ ਵਿਰੋਧ ਕਰ ਰਹੇ ਨੇ ਸਰਕਾਰ ਦਾ, ਸਰਕਾਰ ਦੇ ਹਜਮ ਨਹੀਂ ਹੋ ਰਿਹਾ, ਇਸ ਕਰਕੇ ਉਹਨਾਂ ਨੇ ਉਹਦੀ ਜ਼ਬਾਨਬੰਦੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਆਪਾਂ ਦੇਖਦੇ ਹਾਂ ਕਿ ਇਕੱਲਾ ਮਾਲਵਿੰਦਰ ਸਿੰਘ ਮਾਲੀ ਨਹੀਂ, ਹੋਰ ਵੀ ਬਹੁਤ ਸਾਰੇ ਲੋਕ ਬੋਲ ਰਹੇ ਨੇ, ਉਹਨਾਂ ਨਾਲ ਵੀ ਇਦਾਂ ਹੀ ਹੋ ਰਿਹਾ। ਹੁਣ ਜੇ ਪੰਜਾਬ ਸਰਕਾਰ ਦੀ ਗੱਲ ਕਰਨੀ ਹੋਵੇ, ਇਹਨਾਂ ਨੇ ਚੋਣਾਂ ਜਿੱਤਣ ਤੋਂ ਪਹਿਲਾਂ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਕਿ ਜਿਹੜੇ ਹਾਲੇ ਤੱਕ ਕੋਈ ਵੀ ਸਰਕਾਰ ਪੂਰੇ ਨਹੀਂ ਕਰ ਸਕੀ, ਅਸੀਂ ਉਹ ਕਰਾਂਗੇ। ਪਰ ਉਹ ਸਾਰੇ ਵਾਅਦਿਆਂ ਤੋਂ ਇਹ ਮੁੱਕਰ ਗਏ, ਕੋਈ ਵਾਅਦਾ ਵੀ ਲੋਕਾਂ ਦਾ ਪੂਰਾ ਨਹੀਂ ਕੀਤਾ। ਇਸ ਕਰਕੇ ਲੋਕ ਆ ਜਿਹੜੇ ਇਹਨਾਂ ਦਾ ਵਿਰੋਧ ਕਰ ਰਹੇ ਨੇ ਕਿ ਦੱਸੋ ਆਹ ਤੁਸੀਂ ਕੀਤੇ ਨਹੀਂ ਕੰਮ, ਕਰੋ। ਇਹ ਲੋਕਾਂ ਦੇ ਕੰਮ ਕਰਨ ਦੀ ਬਜਾਏ ਲਗਾਤਾਰ ਡਰਾਮੇ ਕਰ ਰਹੇ ਨੇ। ਕਿਤੇ ਅਕਾਲੀ ਦਲ ਨੂੰ ਭੰਡ ਰਹੇ ਨੇ, ਕਿਤੇ ਕਾਂਗਰਸ ਨੂੰ ਭੰਡ ਰਹੇ ਨੇ, ਕਿਤੇ ਕਿਸਾਨ ਯੂਨੀਅਨ ਨੂੰ ਭੰਡ ਰਹੇ ਨੇ, ਕਿਤੇ ਮਜ਼ਦੂਰ ਜਥੇਬੰਦੀਆਂ ਤੇ ਤਵੇ ਲਾ ਰਹੇ ਨੇ, ਪਰ ਲੋਕਾਂ ਦੇ ਮੁੱਦਿਆਂ ਤੋਂ ਭੱਜੇ ਹੋਏ ਨੇ। ਕਿਤੇ ਵੀ ਨਹੀਂ ਦੇਖਿਆ ਕਿ ਕੋਈ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੋਣ ਦੇ ਨਾਤੇ ਕੋਈ ਸੀਰੀਅਸ ਬਿਆਨ ਦੇਣ। ਲਗਾਤਾਰ ਡਰਾਮੇ ਕਰ ਰਹੇ ਨੇ, ਵੱਡੇ ਵੱਡੇ ਹੋਰਡਿੰਗ ਬੋਰਡ ਲਾਏ ਨੇ, ਵੱਡੀਆਂ ਵੱਡੀਆਂ ਤਸਵੀਰਾਂ ਲਾਈਆਂ ਨੇ ਕਿ ਅਸੀਂ ਰਿਸ਼ਵਤਖੋਰੀ ਖਤਮ ਕਰਤੀ, ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਅਸੀਂ ਇੰਨੇ ਫੜ ਲਏ, ਇੰਨੇ ਫੜ ਲਏ। ਪਰ ਜਦੋਂ ਆਪਾਂ ਦੇਖਦੇ ਹਾਂ ਆਰ ਟੀ ਆਈ ਪਾ ਕੇ, ਉਹ ਖੁਲਾਸੇ ਕਹਿੰਦੇ ਨੇ ਕਿ ਐਡਵਰਟਾਈਜ਼ਮੈਂਟ ਤੇ ਖਰਚਾ ਜ਼ਿਆਦਾ ਕੀਤਾ, ਲੋਕਾਂ ਦੇ ਮਸਲੇ ਹੱਲ ਨਹੀਂ ਹੋਏ। ਜਦੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੋਣਗੇ ਤਾਂ ਫਿਰ ਲੋਕ ਤਾਂ ਬੋਲਣਗੇ ਹੀ, ਤੇ ਲੋਕਾਂ ਨੂੰ ਬੋਲਣੋਂ ਚੁੱਪ ਕਰਾਇਆ ਜਾ ਨਹੀਂ ਸਕਦਾ। ਵੈਸੇ ਆਪਾਂ ਦੇਖਦੇ ਹਾਂ ਲੰਮੇ ਸਮੇਂ ਤੋਂ ਜਦੋਂ ਦੀ ਇਹ ਸਰਕਾਰ ਸੱਤਾ ਦੇ ਵਿੱਚ ਆਈ ਆ ਤਾਂ ਬਹੁਤ ਸਾਰੇ ਚੈਨਲ ਵੀ ਇਹਨਾਂ ਨੇ ਖਰੀਦੇ ਆ, ਬਹੁਤ ਸਾਰੇ ਚੈਨਲਾਂ ਦੇ ਉੱਤੇ ਪਾਬੰਦੀਆਂ ਵੀ ਲਾਈਆਂ, ਬਹੁਤ ਸਾਰੇ ਪੇਜ ਆ ਜਿਹੜੇ ਇਦਾਂ ਦੇ ਚੰਗਾ ਬੋਲਦੇ ਆ, ਚੰਗਾ ਲਿਖਦੇ ਆ, ਉਹ ਪੇਜ ਫੇਸਬੁੱਕ ਤੋਂ ਹਟਾ ਦਿੱਤੇ ਗਏ, ਉਹਨਾਂ ਪੇਜਾਂ ਤੇ ਰੋਕ ਲਾ ਦਿੱਤੀ ਗਈ। ਪਰ ਜਿਹੜੇ ਚੈਨਲ ਇਹਨਾਂ ਨੇ ਖਰੀਦ ਲਏ ਆ, ਉਹ ਲਗਾਤਾਰ ਸਰਕਾਰ ਦੀ ਬੋਲੀ ਬੋਲ ਰਹੇ ਆ, ਤੇ ਉਹ ਚੈਨਲ ਆ ਜਿਹੜੇ ਲਗਾਤਾਰ ਸਰਕਾਰ ਤੋਂ ਮੋਟਾ ਪੈਸਾ ਲੈ ਕੇ ਸਰਕਾਰ ਦੇ ਪੱਖ 'ਚ ਖਬਰਾਂ ਲਾ ਰਹੇ ਨੇ। ਪਰ ਜਿਹੜੇ ਇਹਨਾਂ ਦੇ ਪੱਖ ਦੀ ਖਬਰ ਨਹੀਂ ਲਾ ਰਹੇ, ਉਹਨਾਂ ਨੂੰ ਫਿਰ ਚੁੱਪ ਕਰਾਇਆ ਜਾਂਦਾ ਧੱਕੇ ਨਾਲ।
ਆਪਾਂ ਦੇਖਦੇ ਹਾਂ ਜਦੋਂ ਆਪਦੇ ਤੇ ਗੱਲ ਆਉਂਦੀ ਆ, ਉਦੋਂ ਤਾਂ ਬਹੁਤ ਚੀਕਾਂ ਪੈ ਜਾਂਦੀਆਂ। ਜਿਵੇਂ ਪਿਛਲੇ ਸਮੇਂ ਆਪਾਂ ਦੇਖਿਆ, ਅਰਵਿੰਦ ਕੇਜਰੀਵਾਲ ਨੂੰ ਚੱਕਿਆ ਤਾਂ ਬਹੁਤ ਚੀਕਾਂ ਮਾਰੀਆਂ, ਜਦੋਂ ਮਨੀਸ਼ ਸਿਸੋਦੀਆ ਨੂੰ ਚੱਕਿਆ ਤਾਂ ਬਹੁਤ ਚੀਕਾਂ ਮਾਰੀਆਂ ਕਿ ਸਾਡੇ ਨਾਲ ਧੱਕਾ ਹੋ ਗਿਆ, ਸੈਂਟਰ ਸਰਕਾਰ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਆ, ਸੈਂਟਰ ਸਰਕਾਰ ਲੋਕਾਂ ਦੇ ਮੁੱਦਿਆਂ ਨੂੰ ਦੱਬ ਰਹੀ ਆ, ਸੈਂਟਰ ਸਰਕਾਰ ਜ਼ਬਾਨਬੰਦੀ ਕਰ ਰਹੀ ਆ। ਤਾਂ ਇਹਨਾਂ ਨੇ ਜਿਹੜਾ ਧਰਨਾ ਵੀ ਦਿੱਤਾ, ਚਾਰ ਪੰਜ ਬੰਦਿਆਂ ਤੋਂ ਵੱਧ ਕੋਈ ਬੰਦਾ ਨਹੀਂ ਗਿਆ, ਲੋਕ ਇਹਨਾਂ ਦੇ ਪਿੱਛੇ ਨਹੀਂ ਗਏ, ਕਿਉਂਕਿ ਸਾਰਾ ਕੰਮ ਉਸੇ ਡਿਜ਼ਾਈਨ 'ਚ ਹੀ ਆਮ ਆਦਮੀ ਪਾਰਟੀ ਵੀ ਕਰ ਰਹੀ ਆ। ਆਮ ਆਦਮੀ ਪਾਰਟੀ, ਅੱਜ ਜੇ ਮੈਂ ਬੋਲ ਰਿਹਾ, ਹੋ ਸਕਦਾ ਸਾਡੇ ਘਰ ਰੇਡ ਵੱਜੇ, ਜਿਹੜਾ ਕੋਈ ਲਿਖ ਰਿਹਾ ਉਹਨਾਂ ਦੇ ਘਰ ਰੇਡ ਵੱਜੇ। ਉਸੇ ਡਿਜ਼ਾਈਨ 'ਚ ਹੀ ਲਗਾਤਾਰ ਚੱਲ ਰਹੇ ਨੇ ਜਿਹੜੇ ਡਿਜ਼ਾਈਨ ਦੇ ਵਿੱਚ ਸੈਂਟਰ ਸਰਕਾਰ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਪਰ ਲੋਕ ਆ ਜਿਹੜੇ ਕਦੇ ਚੁੱਪ ਨਹੀਂ ਕਰਨਗੇ। ਅਸੀਂ ਵੀ ਇਸ ਗੱਲ ਦੇ ਹਾਮੀ ਆ ਕਿ ਕਿਸੇ ਦੇਵੀ ਦੇਵਤੇ ਬਾਰੇ ਪੁੱਠਾ ਸਿੱਧਾ ਬੋਲਣਾ ਬਹੁਤ ਗਲਤ ਆ, ਕਿਉਂਕਿ ਕਿਸੇ ਬੰਦੇ ਦਾ ਨਿੱਜੀ ਵਿਚਾਰ ਹੋ ਸਕਦਾ, ਕੋਈ ਕਿਸੇ ਨੂੰ ਮੰਨਦਾ, ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਪਰ ਮਾਲਵਿੰਦਰ ਸਿੰਘ ਮਾਲੀ ਹੁਣਾਂ ਦੀ ਪੋਸਟ ਦੇ ਵਿੱਚ ਕਿਤੇ ਵੀ ਇਹੋ ਜਿਹਾ ਕੁਝ ਨਹੀਂ ਦਿਖਦਾ, ਜਾਂ ਐਡਾ ਕੋਈ ਉਹਨਾਂ ਨੇ ਜੁਰਮ ਨਹੀਂ ਕੀਤਾ ਕਿ ਅੱਧੀ ਰਾਤ ਨੂੰ ਜਾ ਕੇ ਉਹਨਾਂ ਨੂੰ ਜਲੀਲ ਕਰਨਾ, ਉਹਨਾਂ ਦੇ ਘਰੇ ਜਾ ਕੇ ਚੈੱਕਅਪ ਕਰਨਾ, ਦੇਖਣਾ, ਫਿਰ ਉਹਨਾਂ ਨੂੰ ਚੱਕ ਕੇ ਲੈ ਜਾਣਾ, ਐਡੀ ਗੱਲ ਨਹੀਂ ਲੱਗੀ। ਜਿਹੜੀ ਪੋਸਟ ਆ, ਵੈਸੇ ਤਾਂ ਉਹਨਾਂ ਦਾ ਪੇਜ ਹੀ ਸਾਰਾ ਜਿਹੜਾ ਉਹ ਬੰਦ ਕਰ ਦਿੱਤਾ ਗਿਆ, ਉਹਨਾਂ ਦੀ ਪੋਸਟ ਵੀ ਡਿਲੀਟ ਕਰ ਦਿੱਤੀ ਗਈ, ਪਰ ਜਿੰਨੀ ਕੋ ਦੇਖੀ ਗਈ ਆ ਉਹਦੇ ਵਿੱਚ ਕੁਝ ਵੀ ਇਦਾਂ ਦਾ ਹੈ ਨਹੀਂ। ਇਹਦੇ ਵਿੱਚ ਸਰਕਾਰ ਦੀ ਸਿਰਫ ਮਨਸਾ ਇਹੀ ਆ ਕਿ ਜੇ ਕੋਈ ਸਾਡੇ ਖਿਲਾਫ ਬੋਲਦਾ ਤਾਂ ਉਹਨੂੰ ਅਸੀਂ ਡੰਡੇ ਦੇ ਜ਼ੋਰ ਨਾਲ, ਪੈਸੇ ਦੇ ਜ਼ੋਰ ਨਾਲ, ਜਿਵੇਂ ਵੀ ਹੋ ਸਕਿਆ ਚੁੱਪ ਕਰਾਵਾਂਗੇ, ਪਰ ਲੋਕ ਆ ਜਿਹੜੇ ਉਹ ਚੁੱਪ ਨਹੀਂ ਹੋਣਗੇ। ਜੇਕਰ ਤੁਸੀਂ ਸੋਚਦੇ ਹੋ ਕਿ ਲੋਕਾਂ ਨੂੰ ਇਦਾਂ ਚੁੱਪ ਕਰਾਇਆ ਜਾ ਸਕਦਾ, ਤਾਂ ਇਦਾਂ ਲੋਕਾਂ ਨੂੰ ਚੁੱਪ ਨਹੀਂ ਕਰਾਇਆ ਜਾ ਸਕਦਾ। ਲੋਕਾਂ ਦੀ ਇਹ ਚੁੱਪ ਵੀ ਆ ਜਿਹੜੀ, ਇਹ ਤੁਹਾਡੇ ਨਾਲ ਅਸਹਿਮਤੀ ਪ੍ਰਗਟਾ ਰਹੀ ਆ, ਕਿਉਂਕਿ ਤੁਸੀਂ ਪਿਛਲੇ ਸਮੇਂ ਵੋਟਾਂ ਦੇ ਵਿੱਚ ਉਹ ਰਿਜ਼ਲਟ ਦੇਖ ਚੁੱਕੇ ਹੋ, ਤੇ ਜੇਕਰ ਇਦਾਂ ਹੀ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤੁਹਾਨੂੰ ਫੇਰ ਰਿਜ਼ਲਟ ਦੇਣਗੇ ਕਿ ਤੁਸੀਂ ਜਿਹੜਾ ਕੀਤਾ ਇਹ ਗਲਤ ਕੀਤਾ। ਤਾਂ ਲੋਕਾਂ ਦਾ ਜਿਹੜਾ ਇਸ ਗੱਲ ਤੇ ਯਕੀਨ ਆ ਕਿ ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਹੋਣੀ ਚਾਹੀਦੀ ਆ, ਹਰ ਇੱਕ ਨੂੰ ਲਿਖਣ ਦੀ ਆਜ਼ਾਦੀ ਹੋਣੀ ਚਾਹੀਦੀ ਆ। ਅੱਜ ਮੈਨੂੰ ਲੱਗਦਾ ਇਸ ਗੱਲ ਤੇ ਸਭ ਤੋਂ ਵੱਧ ਗੱਲ ਹੋਣੀ ਚਾਹੀਦੀ ਆ ਕਿ ਹਰ ਇੱਕ ਬੰਦਾ ਆਪਦੇ ਵਿਚਾਰ ਰੱਖ ਸਕੇ। ਲਗਾਤਾਰ ਸੈਂਟਰ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਤੇ ਹੋਰ ਸੂਬਿਆਂ ਦੇ ਵਿੱਚ ਵੀ ਬੋਲਣ ਦੀ ਆਜ਼ਾਦੀ ਨੂੰ ਬਹੁਤ ਜ਼ਿਆਦਾ ਛੋਟਾ ਕੀਤਾ ਜਾ ਰਿਹਾ। ਅੱਜ ਇਹ ਇਕੱਲੇ ਮਾਲਵਿੰਦਰ ਮਾਲੀ ਦਾ ਮੁੱਦਾ ਨਹੀਂ, ਸਾਡਾ ਤੁਹਾਡਾ ਸਾਰਿਆਂ ਦਾ ਮੁੱਦਾ। ਇਸ ਕਰਕੇ ਬੋਲਣਾ ਚਾਹੀਦਾ, ਦੇਖਣਾ ਚਾਹੀਦਾ, ਸਰਕਾਰ ਦੀਆਂ ਖਾਮੀਆਂ ਨੂੰ ਲੋਕਾਂ ਅੱਗੇ ਜ਼ਰੂਰ ਲੈ ਕੇ ਆਉਣਾ ਚਾਹੀਦਾ, ਕਿਉਂਕਿ ਲੋਕਾਂ ਦੁਆਰਾ ਲੋਕਾਂ ਲਈ ਚੁਣੀ ਹੋਈ ਸਰਕਾਰ ਦਾ ਫੇਰ ਹੀ ਮਤਲਬ ਬਣਦਾ ਜੇਕਰ ਲੋਕ ਉੱਤੇ ਉਂਗਲੀ ਰੱਖ ਸਕਣ। ਤਾਂ ਮੈਨੂੰ ਲੱਗਦਾ ਅੱਜ ਦੀ ਗੱਲ ਇੰਨੀ ਕੁ ਬਹੁਤ ਆ ਕਿ ਤੁਸੀਂ ਬੋਲੋ ਜ਼ਰੂਰ, ਲਿਖੋ ਜ਼ਰੂਰ, ਪੜ੍ਹੋ ਤੇ ਕੁਝ ਸੋਚੋ ਸਮਝੋ, ਜੁੜੇ ਰਹੋ ਦੁਨੀਆ ਦੇ ਨਾਲ।